मुला सोका चा लो ਹਾਂ ਜੀ ਸਕੀ ਨਾਮ ਅਤੇ ਕਿਹੜੀ ਜਥੇਬੰਦੀ ਹੈ ਮੇਰਾ ਨਾਮ ਹਰਜਿੰਦਰ ਸਿੰਘ ਪੀਕੇ ਜੋ ਇਕ ਤਗਰਾਹਾਂ ਦਾ ਜ਼ਿਲ੍ਹਾ ਹੈ ਜਨ ਸੈਕਟਰੀ ਹੈ ਜੀ ਮੈਂ ਕਿ ਮਾਮਲਾਗਾ ਜਿਹੜਾ ਤੁਹਾਡੇ ਨਾਲ ਪਿਆ ਮਾਮਲਾ ਜੀ ਦੇਖੋ ਇੱਕ ਪਰਿਵਾਰਕ ਮਾਮਲਾ ਹੈ ਸਾਡੇ ਆਗੂ ਨਾਲ ਸੰਬੰਧਤ ਹੈਗਾ ਆਰਾਮਕੋਟ ਗੁਰੂ ਦਾ ਉਹਦੀ ਭਤੀਜ ਨੂੰ ਹੈ ਉਹਦੇ ਭਾਈ ਲక్ష్మణ ਸਿੰਘ ਦੀ ਨੂੰ ਹੈ ਸੁਖਜਿੰਦਰ ਕੌਰ ਜਿਹਨੇ ਪਿਛਲੇ ਇਸੇ ਮਹੀਨੇ ਦੀ 9 ਤਰੀਕ ਨੂੰ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ ਜਿਹਦਾ ਕਾਰਨ ਕਰਕੇ ਉਹ 26 ਤਰੀਕ ਦੀ ਰਾਤ ਤੱਕ ਡੀ ਐਮ ਸੀ ਆ ਹਸਤਾਲ ਦੇ ਵਿੱਚ ਜ਼ਿੰਦਗੀ ਮੌਤ ਦੀ ਲੜਾਈ ਲੜਦੀ ਲੜਦੀ ਅੰਤੋਂ ਦੀ ਜ਼ਿੰਦਗੀ ਦਾ ਅੰਤ ਹੋ ਗਿਆ ਉਹ ਹਾਰ ਗਈ ਜ਼ਿੰਦਗੀ ਦੇ ਹੱਥੋਂ ਉਹਦੀ ਮੌਤ ਤੋਂ ਬਾਅਦ ਉਹਦੇ ਪਰਿਵਾਰ ਨੇ ਜਿਹੜਾ ਪਰਿਵਾਰ ਨੇ ਸੱਚੀਉਂ ਦੇਖਭਾਲ ਕਰਨੀ ਹੁੰਦੀ ਹੈ ਉਸੇ ਰਾਤ ਜਾ ਕੇ ਉਹਦੀ ਡੈੱਡ ਬੋਡੀ ਲੈ ਕੇ ਇੱਥੇ ਆਪਣੇ ਬਠਿੰਡੇ ਦੀ ਮੌਰਚਰੀ ਵਿੱਚ ਲਿਆ ਕੇ ਰੱਖ ਲਈ ਬਠਿੰਡੇ ਮੌਰਚਰੀ ਵਿੱਚ ਰੱਖਣ ਤੋਂ ਬਾਅਦ ਅਸੀਂ ਵੀ ਇੱਥੇ ਹਾਜ਼ਰਾਂ ਅਧਿਕਾਰੀ ਵੀ ਸਾਰੇ ਆਏ ਆ ਉਹਦੀ ਵੀਡੀਓ ਇੱਕ ਬਹੁਤ ਚੱਲ ਰਹੀ ਆ ਕੁੜੀ ਦੇ ਸੁੱਨ ਦੇਵਾਂਗੇ ਸਾਰਿਆਂ ਨੂੰ ਜਿਹਦੇ ਚ ਕੁੜੀ ਮੰਨੀ ਹੋਈ ਐ ਉਹ ਇਲਾਜ ਤੋਂ ਬਾਅਦ ਵੀ ਹਾ ਮੇਰਾ ਇਲਾਜ ਕਰਵਾਇਆ ਇਹਨਾਂ ਨੇ ਇਹਨਾਂ ਦਾ ਕੋਈ ਗੁਨਾਹ ਨਹੀਂ ਹੈਗਾ ਮੈਥੋਂ ਆਪ ਤੋਂ ਇਹ ਗਲਤੀ ਹੋਈ ਐ ਮੈਂ ਕੋਈ ਜਹਰੀਲੀ ਚੀਜ਼ ਨਿਗੜ ਲਈ ਇਹਦਾ ਦੋਸ਼ੀ ਕੋਈ ਨਹੀਂ ਵੜਦਾ ਵਾ ਖੁਦ ਦੋਸ਼ੀ ਐ ਮੈਂ ਕਿਸੇ ਤੇ ਕੋਈ ਕਾਰਵਾਈ ਨਹੀਂ ਕਰਾਉਣੀ ਚਾਹੁੰਦੀ ਇਹ ਵੀਡੀਓ ਸਾਡੇ ਕੋਲੇ ਹੈਗੀ ਐ ਉਹਦੀਆਂ ਬਹੁਤ ਸਾਰੀਆਂ ਵੀਡੀਓ ਹੋਰ ਵੀ ਐ ਜਿਹੜੀਆਂ ਅਸੀਂ ਦੇਵਾਂਗੇ ਪਰਿਵਾਰ ਨਾਲ ਸੰਬੰਧਤ ਪਿਛਲੀ ਵਾਰੀ ਵੀ ਪਿਛਲੇ ਸਾਲ ਉਹ ਸਪਰੇ ਪੀ ਗਈ ਸੀ ਇੱਕ ਵਾਰੀ ਇਹ ਘਟਨਾ ਤੋਂ ਬਾਅਦ ਜਿਹੜਾ ਰਾਮ ਸਿੰਘ 9 ਤਰੀਕ ਨੂੰ ਉਸ ਦਿਨ ਅਸੀਂ ਫਾਜ਼ਿਲਕਿਆਂ ਦੇ ਵਿੱਚ ਕੱਪੜੇ ਵੰਡਣ ਵਾਸਤੇ ਗਏ ਆ ਪਹਿਲਾਂ ਕਣਕ ਲੈ ਕੇ ਗਏ ਆ ਬਾਅਦ ਚ ਤੂੜੀ ਲੈ ਕੇ ਗਏ ਆ 9 ਤਰੀਕ ਨੂੰ ਅਸੀਂ ਕੱਪੜੇ ਲੈ ਕੇ ਤੁਰੇ ਆ ਇਧਰੋਂ ਰਾਮ ਵੀ ਸਾਡੇ ਜਥੇ ਦੇ ਵਿੱਚ ਸੀ ਨਾਲ ਉਹ ਉੱਥੇ ਕੱਪੜੇ ਵੰਡਦਾ ਫਿਰਦਾ ਜਦੋਂ ਉਹਨੂੰ ਫੋਨ ਜਾਂਦਾ ਉੱਥੇ ਵੀ ਐਂ ਕਰਕੇ ਤੇਰੀ ਭਤੀਜ ਨੇ ਉਹਨੇ ਸਪਰੇਅ ਪੀ ਲਈ ਉਹਨੂੰ ਉੱਥੇ ਸਨੇਹਾ ਜਾਂਦਾ ਉਸ ਟਾਈਮ ਦੀ ਲੋਕੇਸ਼ਨ ਉਹਦੀ ਉੱਥੋਂ ਦੀ ਹੈ ਉੱਥੋਂ ਉਹ ਆਉਂਦਾ ਆ ਕੇ ਸਾਬ ਸੰਭਾਲ ਦੇ ਵਿੱਚ ਉਹ ਵੀ ਸ਼ਾਮਲ ਹੁੰਦਾ ਉਹਦੇ ਚ ਪਰ ਉਹ ਨਹੀਂ ਬਚਦੀ ਹੈਗੀ ਕੱਲ੍ਹ ਤੇੜੀ ਪਰਸੋ ਅਥਰੇ اچانک ਐਫ ਆਈ ਆਰ ਕੱਟੀ ਕਮਾਲ ਮੰਨ ਗਏ ਅਸੀਂ 306 ਲੱਗਦੀ ਹੈ ਅੱਜ ਤੱਕ ਅਸੀਂ ਸੁਣਦੇ ਆਏ ਆ ਵੀ ਜਦੋਂ ਕੋਈ ਖੁਦਕਸ਼ੀ ਕਰਦਾ ਤਾਂ ਜ਼ਿੰਮੇਵਾਰ ਕੌਣ ਬਣਦਾ 306 ਵਾਲਾ ਮੁਕੱਦਮਾ ਦਰਜ ਹੁੰਦਾ ਆਰਾਮ ਦੀ ਕੰਦ ਨਿਕਲੀ ਹੋਈ ਹੈ ਚੁੱਲਾ ਢੋ ਆੜਾ ਢੱਸ ਹਾਕਤਾ ਵੱਡੋ ਆੜਾ ਖੇਤੀ ਢੋ ਆੜਾ ਕੋਈ ਲਾਗਾ ਦੇਗਾ ਨਹੀਂ ਹੈਗਾ ਇੱਕ ਖੂਨ ਦਾ ਰਿਸ਼ਤਾ ਜ਼ਰੂਰ ਹੈ ਆਰਾਮ ਦਾ ਉਹਨਾਂ ਨਾਲ ਆਰਾਮ ਦੇ ਘਰ ਵਾਲੀ ਉਹ ਸਮੇਂ ਤੇ ਹਸਪਤਾਲ ਦੇ ਵਿੱਚ ਬੈਠੀ ਆ ਉਹਦੇ ਬੱਚੇ ਨੂੰ ਦਵਾਈ ਦਵਾਉਣ ਦੇ ਲਈ ਉਹਨਾਂ ਦੋਨਾਂ ਜੀਆਂ ਨੂੰ 302 ਦੇ ਮੁਕੱਦਮੇ ਦੇ ਵਿੱਚ ਇਸ ਤਰ੍ਹਾਂ ਫਸਾਇਆ ਜਾਂਦਾ ਹੈ ਜਿਵੇਂ ਕੋਈ ਬਹੁਤ ਵੱਡਾ ਦੋਸ਼ ਉਹਨਾਂ ਨੇ ਕੀਤਾ ਹੁੰਦਾ ਹੈ ਜਿਹਦੇ 'ਚ ਅਸੀਂ ਸਾਡੀ ਜਥੇਬੰਦੀ ਵੱਲੋਂ ਇਹ ਗੱਲ ਨੂੰ ਉਮੀਦ ਲੈਂਦਾ ਹੈ ਕਿਉਂਕਿ ਅਸੀਂ ਲਗਾਤਾਰ ਲੰਬੇ ਸਮੇਂ ਤੋਂ ਦੇਖਦੇ ਆਉਂਦੇ ਹਾਂ ਕੋਈ ਘਟਨਾਵਾ ਸਾਡੇ ਨਾਲ ਵਾਪਰ ਜਾਂਦੀ ਆਣਗੌਲਾ ਕੀਤਾ ਜਾਂਦਾ ਹੈ ਜੇ ਸਾਡੇ ਕਿਸੇ ਵਿਅਕਤੀ ਤੋਂ ਕੋਈ ਫਰਕਸ਼ਾਹ ਕਰਾਇਆ ਵੀ ਜਾਂਦਾ ਹੈ ਉਹਨੂੰ 2-3 ਗੁਣੇ ਵੱਧ ਪੇਸ਼ ਕਰਕੇ ਉਹਦੀ ਜ਼ਿੰਦਗੀ ਨੂੰ ਅੰਤ ਤੱਕ ਕਰਨ ਲਾਇਆ ਜਾਂਦਾ ਹੈ ਇਸ ਲਈ ਜਿਹੜਾ ਆਰਾਮ ਤੇ ਮੁਕੱਦਮਾ ਦਰਜ ਹੋਇਆ ਅਸੀਂ ਇੱਥੋਂ ਦੇ ਅਧਿਕਾਰੀਆਂ ਨੂੰ ਪੰਜਾਬ ਸਰਕਾਰ ਨੂੰ ਇਸ ਗੱਲ ਦੀ ਚੇਤਾਵਨੀ ਦੇਣ ਦੇ ਲਈ ਆਏ ਆ ਆਓ ਤੁਸੀਂ ਇਨਕੁਆਰੀ ਕਰ ਲਓ ਜੇ ਆਰਾਮ ਉਹਦੇ ਦੋਸ਼ੀ ਸ਼ਾਫਤ ਹੁੰਦਾ ਉਹਦਾ ਪਰਿਵਾਰ ਉਹਦੇ ਦੋਸ਼ੀ ਸ਼ਾਫਤ ਹੁੰਦਾ ਅਸੀਂ ਪਰਚਾ ਨਹੀਂ ਉਹਨੂੰ ਸਜ਼ਾ ਦਿਵਾਉਣ ਤੇ ਕਰ ਅੱਡ ਲੜਾਂਗੇ ਕਿਉਂਕਿ ਸਾਡੇ ਵੀ ਅਸੀਂ ਵੀ 3 ਪਣ ਵਾਲੇ ਆ ਆਰਾਮ ਦੇ ਆਪ ਦੇ ਵੀ ਇੱਕ ਧੀ ਹੈਗੀ ਉਹਦਾ ਉਹ ਭਾਈ ਜੀ ਦੀ ਨੋਹ ਹੈ ਉਹਦੇ ਦੋ ਧੀਆ ਹੈਗੀਆਂ ਉਹਦਾ ਇੱਕ ਭਾਈ ਇੱਥੇ ਵਿੱਚ ਬੈਠਾ ਹੈ ਉਹਦੇ ਕੱਲੀਆਂ ਤਿੰਨ ਧੀ ਐ ਇਹੋ ਜਿਹਾ ਪਰਿਵਾਰ ਹੈ ਸਾਡਾ شریف ਪਰਿਵਾਰ ਹੈ ਉਹਦੀ ਪਿੰਡ ਦੇ ਵੀ ਜੇ ਇਨਕੁਆਰੀ ਕਰ ਲਓ ਜੇ ਆਰਾਮ ਕਿੰਨੇ ਕਿਸੇ ਕੁੱਤੇ ਦੇ ਡਰਾ ਮਾਰਿਆ ਹੋਵੇ ਜਾਂ ਆਮ ਨੇ ਕਿਸੇ ਦੇ ਘਰ ਦੇ ਵਿੱਚ ਦਾਖਲ ਦਾਜੀ ਦੇ ਕੇ ਕਦੇ ਕੋਈ ਨੁਕਸਾਨ ਕੀਤਾ ਹੋਵੇ ਅਸੀਂ ਉਹਦੇ ਜ਼ਿੰਮੇਵਾਰ ਆਰਾਮ ਨੂੰ ਠਹਿਰਾ ਕੇ ਆਰਾਮ ਨੂੰ ਸਜ਼ਾ ਦਿਵਾਵਾਂਗੇ ਪਰ ਜੇ ਨਿਰਦੋਸ਼ ਨੂੰ ਸਜ਼ਾ ਮਿਲਦੀ ਹੈ ਕਿਸੇ ਹਾਲਤ ਚ ਵੀ ਇਹ ਸਜ਼ਾ ਅਸੀਂ ਆਰਮ ਦੇ ਪਰਿਵਾਰ ਨੂੰ ਤੇ ਆਰਮ ਨੂੰ ਨਹੀਂ ਹੋਣ ਦੇਵਾਂਗੇ ਕਿਉਂਕਿ ਉਹ ਨਿਰਦੋਸ਼ ਆ ਉਹਦੇ 'ਚ ਉਹਦੇ 'ਚ ਅਸੀਂ ਵੀਡੀਓ ਵਗੈਰਾ ਸੋਡੇ ਗਰੁੱਪ ਦੇ ਵਿੱਚ ਕੱਲ ਪਾਈ ਵੀ ਐ ਅੱਜ ਅਸੀਂ ਉਹ ਵੀਡੀਓ ਸਾਰੀਆਂ ਜਾਰੀ ਕਰਾਂਗੇ ਇਥੋਂ ਇਹ ਤੋਂ ਬਾਅਦ ਧਰਨੇ ਦੀ ਸਮਾਪਤੀ ਤੋਂ ਬਾਅਦ ਤੇ ਨਾਲ ਅਸੀਂ ਇੱਕ ਅਰਜੀ ਦੇ ਕੇ ਜਾਵਾਂਗੇ ਇਨਕੁਆਰੀ ਦੀ ਖਾਤਰ ਜੇ ਇਨਕੁਆਰੀ ਕਰਕੇ ਉਹ ਦੋਸ਼ੀਆਂ ਨੂੰ ਸਜ਼ਾ ਦਿੰਦੇ ਆ ਬੇਦੋਸ਼ੀਆਂ ਨੂੰ ਕੱਢਦੇ ਆ ਠੀਕ ਹੈ ਜੇ ਆਪਦੀ ਇਹ ਜਿੱਤੇ ਬਜਿੱਦ ਹੈ ਪ੍ਰਸ਼ਾਸਨ ਤੇ ਸਰਕਾਰ ਫਿਰ ਅਸੀਂ ਇਹ ਲੜਾਈ ਨੂੰ ਲੰਮੀ ਲੜਾਂਗੇ ਅੰਤਿਕ ਲੜਾਂਗੇ ਤੇ ਹਰ ਹਾਲਤ ਆਰਮ ਦੇ ਪਰਿਵਾਰ ਨੂੰ ਰਾਹਤ ਦਵਾਵਾਂਗੇ ਇਹਦੇ ਵਿੱਚ ਕਾਰਨ ਕੀ ਸਮਝ ਤੋਂ ਪੁਰਸ ਕਿਉਂ ਇਸ ਤਰ੍ਹਾਂ ਕਰ ਰਿਹਾ ਦੇਖੋ ਤੁਸੀਂ ਕਮਾਲ ਮੰਨੋਗੇ ਸਾਡੇ ਕੁਝ ਬੰਦੇ ਤੇ ਕੇਸ ਬਣਿਆ ਪਹਿਲਾਂ ਵੀ ਬਣਦੇ ਆ ਬਹੁਤ ਸਾਰੇ ਕੇਸ ਬਹੁਤ ਵਾਰੀ ਅਸੀਂ ਜੇੜਾ ਦੇ ਵਿੱਚ ਗਏ ਆ 9-10 ਮਹੀਨੇ ਹੋ ਗਏ ਇੱਕ ਮਾਮੂਲੀ ਕੇਸ ਵੜਿਆ ਉਹਦੇ ਜੋ ਅੰਦਰ ਬੈਠੇ ਉਹਨਾਂ ਤੇ ਜਵਾਨ ਤੇ ਨਹੀਂ ਹੋਣ ਦੇ ਰਹੇ ਦੂਜੇ ਨੰਬਰ ਦੀ ਗੱਲ ਹੈ ਜੇਠੂਕੇ ਵਾਲਾ ਨਿੱਕਾ ਜਿਹਦਾ ਭਤੀਜਾ ਪੁਲਿਸ ਪੁਲਿਸ ਮੁਲਾਜ਼ਮ ਦੇ ਵਿੱਚ ਹੈ ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮ ਹੈ ਉਹਦੇ ਸੱਟਾ ਮਾਰ ਜਾਂਦੇ ਆ ਉਹਦੇ ਕੋਈ ਹਜੇ ਤਿੱਕਰ ਫੜਨ ਫੜਾਈ ਵਾਲੀ ਗੱਲ ਹੀ ਹੈ ਨਹੀਂ ਉਧਰਲੇ ਪਾਸੇ ਨੂੰ ਤੁਰ ਰਹੇ ਜਹੇ ਆ ਬੂਟਾ ਵੱਲੋ ਹੈ ਸਾਡਾ ਆਗੂ ਹੈ ਪਲਾਕ ਦਾ ਉਹਦੇ ਮੁੰਡੇ ਨੂੰ ਘਰੇ ਜਾ ਕੇ ਗੁੰਡੇ ਕੁੱਟਿਆ ਏ ਕਿਸੇ ਨੇ ਅਜੇ ਤੱਕ ਬਾਤ ਨਹੀਂ ਪੁੱਛੀ ਹੈਗੀ ਪਰ ਸਾਡੇ ਆਰਾਮ ਨੂੰ ਬੇਦੋਸ਼ੇ ਨੂੰ ਚਾਕੇ 302 ਦੇ ਮਕਾਦਮੇ ਦੇ ਵਿੱਚ ਡਾਉਣਾ ਇਹ ਤੁਸੀਂ ਹਸਾਬਕਤਾਬ ਆ ਵੀ ਲਾ ਸਕਦੇ ਹੋ ਸਰਕਾਰ ਤੇ ਪ੍ਰਸ਼ਾਸਨ ਸਾਡੇ ਨਾਲ ਕਿਹੜੀ ਰਾਂਝਸ਼ ਕੱਢਣ ਤੇ ਲੱਗਿਆ ਹੋਇਆ ਹੈ